ਲੱਖਾਂ ਕਰੋੜਾਂ ਦਾ ਲੋਨ ਜੇਕਰ ਤੁਸੀਂ ਲੈਣਾ ਚਾਹੁੰਦੇ ਹੋ ਬੱਕਰੀ ਪਾਲਣ ਦੇ ਉੱਪਰ, ਤਾਂ ਵੀਡੀਓ ਧਿਆਨ ਨਾਲ ਜ਼ਰੂਰ ਦੇਖਣਾ ਐਂਡ ਤੱਕ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਕੇਂਦਰ ਸਰਕਾਰ ਵੱਲੋਂ ਜਿਹੜੀ ਸਹੂਲਤ ਚਲਾਈ ਗਈ ਹੈ, ਪੋਲਟਰੀ ਫਾਰਮ ਉੱਪਰ ਵੀ ਹੈ ਤੇ ਬੱਕਰੀ ਪਾਲਣ, ਇਸ ਦੇ ਵਿੱਚ ਹੋਰ ਵੀ ਕਈ ਧੰਦੇ ਆਉਂਦੇ ਹੈ ਤੇ ਤੁਹਾਨੂੰ ਲੱਖਾਂ ਕਰੋੜਾਂ ਰੁਪਏ ਦੇ ਲੋਨ ਦਿੱਤੇ ਜਾਂਦੇ ਆ ਇਸ ਦੇ ਵਿੱਚ। ਤੇ ਤੁਹਾਨੂੰ ਬੱਕਰੀ ਪਾਲਣ ਬਾਰੇ 2 ਦਿਨ ਦੀ ਜਿਹੜੀ ਟ੍ਰੇਨਿੰਗ ਵੀ ਦਿੱਤੀ ਜਾਊਗੀ, ਨਾਲ ਸਰਟੀਫਿਕੇਟ ਦਿੱਤਾ ਜਾਊਗਾ ਤੇ ਨਾਲ ਲੋਨ ਬਾਰੇ ਪੂਰੀ ਜਾਣਕਾਰੀ ਦਿੱਤੀ ਜਾਊਗੀ, ਜਿਸ ਦੇ ਨਾਲ ਤੁਹਾਡਾ ਸਮਾਂ ਵੀ ਬਚੇਗਾ ਤੇ ਤੁਹਾਨੂੰ ਆਰਥਿਕ ਤੌਰ ਤੇ ਮਦਦ ਵੀ ਮਿਲ ਸਕਦੀ ਹੈ ਸਰਕਾਰ ਵੱਲੋਂ। ਤੇ ਇਹਦੇ ਵਿੱਚ ਬਾਈ ਜੀ ਕੀ ਹੁੰਦਾ, 2 ਦਿਨ ਦਾ ਰਹਿਣ ਦਾ ਪ੍ਰਬੰਧ ਹੁੰਦਾ, ਖਾਣ ਪੀਣ ਦਾ ਸਭ ਕੁਝ ਪ੍ਰਬੰਧ ਹੁੰਦਾ। 10-12 ਸਾਲਾਂ ਦਾ ਤਜਰਬਾ ਜਿਹੜਾ ਬਾਈ ਦਾ, ਉਹ ਤੁਹਾਨੂੰ 2 ਦਿਨਾਂ ਦੇ ਵਿੱਚ ਦੱਸ ਦਿੰਦਾ, ਜਿਸ ਦੇ ਨਾਲ ਕਿ ਤੁਹਾਡਾ ਅੱਗੇ ਜਾ ਕੇ ਬੱਕਰੀ ਪਾਲਣ ਦੇ ਵਿੱਚ ਭੋਰਾ ਵੀ ਨੁਕਸਾਨ ਨਹੀਂ ਹੋਣਾ। ਤੇ ਇਸ ਦੇ ਵਿੱਚ ਥਿਓਰੀਕਲ ਤੋਂ ਲੈ ਕੇ ਪ੍ਰੈਕਟੀਕਲ ਵੀ ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਜਾਊਗੀ, ਕਿਸ ਤਰ੍ਹਾਂ ਟੀਕਾ ਲਾਉਣਾ ਹੈ ਨਾ, ਸ਼ੁਰੂ ਤੋਂ ਲੈ ਕੇ ਬੱਕਰੀ ਕਿਸ ਤਰ੍ਹਾਂ ਖਰੀਦਣੀ ਹੈ, ਉਸ ਤੋਂ ਬਾਅਦ ਫੀਡ ਪ੍ਰਬੰਧ ਕਿਵੇਂ ਕਰਨੇ ਆ, ਘੱਟ ਖਰਚੇ ਦੇ ਵਿੱਚ ਬੱਕਰੀ ਪਾਲਣ ਕਿਵੇਂ ਕਰਨਾ, ਤੇ ਉਸ ਤੋਂ ਬਾਅਦ ਦਵਾਈਆਂ ਬਾਰੇ ਖਾਸ ਜਾਣਕਾਰੀ, ਜਿਹਦੇ ਨਾਲ ਕਿ ਤੁਹਾਡਾ ਪਸ਼ੂ ਬਿਲਕੁਲ ਵੀ ਖਰਾਬ ਨਹੀਂ ਹੋਣਾ ਤੇ ਅੱਗੇ ਤੁਹਾਡੀ ਫਾਰਮ ਦੇ ਵਿੱਚ ਤਰੱਕੀ ਹੀ ਹੋਣੀ ਹੈ। ਤੇ ਉਸ ਤੋਂ ਬਾਅਦ ਸੇਲ ਪਰਚੇਜ ਦਾ ਸਭ ਕੁਝ ਤੁਹਾਨੂੰ ਜਾਣਕਾਰੀ ਦਿੱਤੀ ਜਾਊਗੀ ਵੀ ਕਿਹੜੀ ਨਸਲ ਤੁਹਾਡੇ ਵਾਸਤੇ ਬਿਹਤਰ ਆ, ਕਿਹੜੀ ਨਸਲ ਤੁਸੀਂ ਅੱਗੇ ਰੱਖ ਸਕਦੇ ਹੋ, ਹੈ ਨਾ। ਤੇ ਬਾਕੀ ਸਾਰੀ ਜਾਣਕਾਰੀ ਤੁਹਾਨੂੰ ਲੋਨ ਬਾਰੇ ਵੀ ਦਿੱਤੀ ਜਾਊਗੀ, ਉੱਤੇ ਨੰਬਰ ਦਿੱਤੇ ਹੋਏ ਆ ਸੰਪਰਕ ਦੇ, ਜਿਹਨੇ ਵੀ ਜਾਣਕਾਰੀ ਲੈਣੀ ਆ, ਹੈ ਨਾ, ਤੇ ਜਾਂ ਪ੍ਰੈਕਟੀਕਲ ਅੱਗੇ ਹੋਣਾ ਜਿਹੜਾ ਇਹ ਜਿਹੜੀ ਟ੍ਰੇਨਿੰਗ ਕੈਂਪ ਲੱਗਣਾ, ਉਹਦੇ ਬਾਰੇ ਤੁਸੀਂ ਜਾਣਕਾਰੀ ਲੈ ਸਕਦੇ ਹੋ, ਆਪਦੀ ਸੀਟ ਬੁੱਕ ਕਰਵਾ ਸਕਦੇ ਹੋ। ਤੇ ਰਾਜਸਥਾਨ, ਯੂਪੀ, ਹਿਮਾਚਲ, ਹਰਿਆਣਾ, ਪੰਜਾਬ ਤੋਂ ਸਭ ਕਿਤੋਂ ਬਾਈ ਜੀ, ਦੂਰੋਂ ਦੂਰੋਂ ਮਹਾਰਾਸ਼ਟਰ ਤੋਂ ਵੀ ਲੋਕ ਇੱਥੇ ਜਿਹੜੀ ਟ੍ਰੇਨਿੰਗ ਲੈਣ ਆਉਂਦੇ ਆ। ਪਿੰਡ ਕੋਠੇ ਕੋਹਰ ਸਿੰਘ ਵਾਲੇ, ਜ਼ਿਲ੍ਹਾ ਬਠਿੰਡਾ ਦੇ ਵਿੱਚ। ਤੁਹਾਨੂੰ ਜਿਵੇਂ ਹੁਣ ਬਾਈ ਜੀ ਸਾਹਮਣੇ ਦੇਖ ਰਹੇ ਹੋ ਤੁਸੀਂ, ਸਾਰੀ ਜਾਣਕਾਰੀ ਦਿੱਤੀ ਜਾ ਰਹੀ ਹੈ ਬੱਕਰੀਆਂ ਬਾਰੇ, ਬਰੀਡਰ ਬਾਰੇ, ਤੇ ਤੁਸੀਂ ਕਿੱਥੋਂ ਲੈ ਸਕਦੇ ਹੋ, ਹਨਾ। ਤੇ ਤੁਹਾਨੂੰ ਨਿਸ਼ਾਨੀਆਂ ਦੱਸੀਆਂ ਜਾਂਦੀਆਂ ਕਿਸ ਤਰ੍ਹਾਂ ਦੀ ਜਿਹੜੀ ਤੁਸੀਂ ਬੱਕਰੀ ਆ ਜਾਂ ਕੁਛ ਵੀ ਆਪਣੇ ਬਰੀਡਰ ਲੈਣਾ ਗਾ। ਤੇ ਬਾਈ ਜੀ ਬਹੁਤ ਵਧੀਆ ਟ੍ਰੇਨਿੰਗ ਆ ਇੱਥੇ, ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਵੇਖੋ ਤੁਸੀਂ, ਗੱਡੀਆਂ ਦਾ ਹੜ੍ਹ ਆਇਆ ਹੋਇਆ, ਰਾਹ ਭਰੇ ਹੋਇਆ ਗੱਡੀਆਂ ਦੇ ਨਾਲ। ਇਸ ਤੋਂ ਪਹਿਲਾਂ ਵੀ ਘੱਟੋ ਘੱਟ 8-10 ਟ੍ਰੇਨਿੰਗਾਂ ਬਾਈ ਦੇ ਚੁੱਕਿਆ ਹੈ ਤੇ ਘੱਟੋ ਘੱਟ 40 ਤੋਂ 50 ਮੈਂਬਰ ਇੱਥੇ ਆਉਂਦੇ ਆ ਬਾਈ ਜੀ, ਟ੍ਰੇਨਿੰਗ ਲੈ ਕੇ ਜਾਂਦੇ ਆ ਤੇ ਆਪਦਾ ਜਿਹੜਾ ਸਫਲ ਕਿੱਤਾ ਬੱਕਰੀ ਪਾਲਣ ਦਾ ਉਹ ਕਰਦੇ ਆ ਬਿਨਾਂ ਕਿਸੇ ਨੁਕਸਾਨ ਤੋਂ। ਸਾਰੇ ਨੀਰੇ ਚਾਰਿਆਂ ਤੋਂ ਲੈ ਕੇ ਸਟਾਕ ਫੀਡ ਜਿਹੜੀ ਆਪਣੇ ਘਰੇ ਬੱਕਰੀ ਰੱਖ ਕੇ ਕਿਸ ਤਰ੍ਹਾਂ ਤੁਸੀਂ ਪਾਲ ਸਕਦੇ ਹੋ, ਕਿਉਂਕਿ ਜ਼ਿਆਦਾਤਰ ਲੋਕ ਆਜੜੀ ਹੀ ਪਹਿਲਾਂ ਜਿਹੜਾ ਬੱਕਰੀਆਂ ਇਹ ਚਾਰਦੇ ਹੁੰਦੇ ਸੀਗੇ। ਤੇ ਸਾਰੀ ਜਾਣਕਾਰੀ ਤੁਹਾਨੂੰ ਦਿੱਤੀ ਜਾਣੀ ਆ 2 ਦਿਨਾਂ ਦੇ ਕੈਂਪ ਦੇ ਵਿੱਚ, ਤੇ ਕੱਲਾ ਕੱਲਾ ਪੁਆਇੰਟ ਆ ਜਿਹੜਾ ਤੁਹਾਨੂੰ ਦੱਸਿਆ ਜਾਊਗਾ, ਤੇ ਨੰਬਰਾਂ ਦੇ ਉੱਤੇ ਸੰਪਰਕ ਕਰ ਸਕਦੇ ਹੋ ਬਾਈ ਜੀ। ਤੇ ਲੱਖਾਂ ਕਰੋੜਾਂ ਦੇ ਜਿਹੜੇ ਲੋਨ ਆ ਤੁਸੀਂ ਉਹ ਕਿਸ ਤਰ੍ਹਾਂ ਲੈਣੇ ਆ, ਉਹ ਵੀ ਤੁਹਾਨੂੰ ਪ੍ਰੈਕਟੀਕਲ ਤੁਹਾਨੂੰ ਦੱਸਣਗੇ ਕਿਸ ਤਰ੍ਹਾਂ, ਤੇ ਨਾਲੇ ਫਾਈਲ ਵੀ ਇਹ ਤਿਆਰ ਕਰਕੇ ਦੇਣਗੇ ਤੁਹਾਨੂੰ ਸਾਰੀ। ਬਹੁਤ ਲੋਕਾਂ ਨੂੰ ਜਿਹੜਾ ਉਹ ਲੋਨ ਮਿਲ ਚੁੱਕਿਆ ਹੈਗਾ। ਤੇ ਮੇਰੇ ਵੀਰ, ਜਿਹੜਾ ਇਹ ਬੱਕਰੀ ਪਾਲਣਾ ਧੰਦਾ ਕਰਨਾ ਚਾਹੁੰਦਾ, ਇਹੀ ਸਲਾਹ ਹੋਊਗੀ ਤੁਸੀਂ ਟ੍ਰੇਨਿੰਗ ਲੈ ਕੇ ਕੰਮ ਸ਼ੁਰੂ ਕਰੋ, ਕਿਉਂਕਿ ਜੇਕਰ ਤੁਹਾਡੀ ਬਿਨਾਂ ਟ੍ਰੇਨਿੰਗ ਤੋਂ ਕੰਮ ਸ਼ੁਰੂ ਕਰਦੇ ਹੋ, ਇੱਕ ਵੀ ਬੱਕਰੀ ਨੁਕਸਾਨੀ ਗਈ, ਤੁਹਾਡਾ ਨੁਕਸਾਨ ਹੋਣਾ ਹੈ। ਤੇ।